ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ ਕਹਾਣੀ ਹੈ ਦਿਨ ਦੇ ਉਜਾਲੇ ਦੀ। ਦੀਵਾਲੀ ਨਜ਼ਦੀਕ ਸੀ। ਰਾਜਾ ਕ੍ਰਿਸ਼ਨ ਦੇਵ ਰਾਏ ਚਾਹੁੰਦੇ ਸਨ ਕਿ ਇਸ ਵਾਰ ਦੀ ਦੀਵਾਲੀ ਕੁਝ ਅਨੋਖੀ ਹੋਵੇ। ਇਸ ਦੇ ਲਈ ਚਰਚਾ ਜ਼ੋਰਾਂ ਤੇ ਸੀ ਕਿ ਕੀ ਕੀਤਾ ਜਾਵੇ ਤਾਂ ਕਿ ਉਤਸਵ ਯਾਦਗਾਰੀ ਬਣ ਜਾਵੇ। ਰਾਜ ਪੁਰੋਹਿਤ ਨੇ ਆਖਿਆ, "ਮਹਾਰਾਜ, ਵਿਸ਼ਾਲ ਧਾਰਮਿਕ ਕਥਾ ਦਾ ਆਯੋਜਨ ਕੀਤਾ ਜਾਵੇ।" ਇੱਕ ਮੰਤਰੀ ਨੇ ਕਿਹਾ, "ਮਹਾਰਾਜ, ਖੇਡ ਉਤਸਵ ਆਯੋਜਿਤ ਕਰੋ।" ਕਿਸੇ ਨੇ ਆਖਿਆ, "ਜਾਦੂਗਰਾਂ ਦੇ ਕਰਤੱਵ ਰੱਖੇ ਜਾਣ।" ਰਾਜਾ ਨੇ ਤੇਨਾਲੀ ਤੋਂ ਪੁੱਛਿਆ ਤਾਂ ਉਹ ਬੋਲੇ, "ਮਹਾਰਾਜ, ਰਾਤ ਦੇ ਦੀਵਿਆਂ ਦੀ ਰੋਸ਼ਨੀ ਨਾਲ ਮਨ ਪ੍ਰਸੰਨ ਹੋ ਜਾਂਦਾ ਹੈ। ਜੇਕਰ ਦਿਨ ਦਾ ਉਜਾਲਾ ਵੀ ਦੀਵਿਆਂ ਤੋਂ ਹੀ ਹੋ ਜਾਵੇ ਤਾਂ ਇਸ ਵਾਰ ਦੀ ਦੀਵਾਲੀ ਯਾਦਗਾਰੀ ਬਣ ਜਾਵੇਗੀ।" "ਅਸੀਂ ਕੁਝ ਸਮਝੇ ਨਹੀਂ," ਮਹਾਰਾਜ ਨੇ ਹੈਰਾਨੀ ਨਾਲ ਪੁੱਛਿਆ। "ਮਹਾਰਾਜ, ਘਰ ਦੇ ਚਿਰਾਗ ਹੁੰਦੇ ਹਨ ਬੱਚੇ। ਇਸ ਲਈ ਇਹਨਾਂ ਬੱਚਿਆਂ ਦੇ ਲਈ ਅਜਿਹਾ ਮੇਲਾ ਲਵਾਇਆ ਜਾਵੇ ਜਿਸ ਦਾ ਹਰ ਪ੍ਰਬੰਧ ਬੱਚਿਆਂ ਦੇ ਹੱਥਾਂ ਵਿੱਚ ਹੋਵੇ। ਉਹ ਆਪਣੀ ਮਰਜ਼ੀ ਨਾਲ ਜੋ ਜੀ ਚਾਹੇ ਕਰਨ। ਵੱਡੇ ਉਸ ਵਿੱਚ ਦਖਲ ਅੰਦਾਜ਼ੀ ਨਾ ਕਰਨ। ਬੱਚਿਆਂ ਦਾ ਰਾਜ ਹੋਵੇ। ਵੱਡੇ ਵੀ ਮੇਲੇ ਵਿੱਚ ਜਾਣ, ਪਰ ਬੱਚੇ ਬਣ ਕੇ।" ਤੇਨਾਲੀ ਨੇ ਆਖਿਆ, "ਇਸ ਨਾਲ ਬਹੁਤ ਮਜ਼ਾ ਆਏਗਾ।" ਕ੍ਰਿਸ਼ਨ ਦੇਵ ਵੀ ਉਤਸ਼ਾਹ ਨਾਲ ਬੋਲੇ, "ਜੀ ਮਹਾਰਾਜ, ਅਤੇ ਸਾਰੇ ਬੱਚਿਆਂ ਨੂੰ ਤੁਹਾਡੇ ਵੱਲੋਂ ਇਨਾਮ ਵੀ ਮਿਲਣ।" ਰਾਜ ਦੇ ਖੇਡ ਮੰਤਰੀ ਨੇ ਆਖਿਆ, "ਤਾਂ ਠੀਕ ਹੈ, ਇਸ ਵਾਰ ਘਰ ਦੇ ਚਿਰਾਗ, ਭਾਵ ਬੱਚੇ ਹੀ ਦੀਵਾਲੀ ਦੀ ਤਿਆਰੀ ਕਰਨਗੇ।" ਰਾਜਾ ਨੇ ਮਨਜ਼ੂਰੀ ਦੇ ਦਿੱਤੀ। ਰਾਜ ਦੇ ਬੱਚਿਆਂ ਦੀ ਤਿਆਰੀ ਨਾਲ ਮੇਲਾ ਭਰਪੂਰ, ਮਨੋਰੰਜਕ ਤੇ ਰੰਗੀਨ ਸਾਬਿਤ ਹੋਇਆ। ਮਹਾਰਾਜ ਨੇ ਤੇਨਾਲੀ ਨੂੰ ਵੇਖ ਕੇ ਆਖਿਆ, "ਤੁਹਾਡੇ ਸੁਝਾਅ ਤੋਂ ਸਾਨੂੰ ਆਪਣੇ ਦਿਲ ਦੇ ਉਜਾਲੇ ਦੀ ਤਾਕਤ ਪਤਾ ਲੱਗੀ।" ਤੇਨਾਲੀ ਨੇ ਮੁਸਕਰਾ ਕੇ ਰਾਜੇ ਦਾ ਧੰਨਵਾਦ ਕੀਤਾ।